ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਲੰਮੇ ਸਮੇਂ ਤੋਂ ਇੱਕ ਸੋਸ਼ਲ ਮੀਡੀਆ 'ਤੇ ਰੌਲਾ ਜਿਹਾ ਚੱਲੀ ਜਾਂਦਾ ਕਿ ਜਿਹੜੇ ਸਿੱਖ ਨੇ, ਇਹ ਹਿੰਦੂਆਂ ਦਾ ਹੀ ਹਿੱਸਾ ਨੇ, ਸਿੱਖ ਹਿੰਦੂਆਂ 'ਚੋਂ ਨਿਕਲੇ ਨੇ। ਉਹਨਾਂ ਨੂੰ ਦੱਸ ਦਈਏ, ਹਿੰਦੂਆਂ 'ਚੋਂ ਸਿੱਖ ਨਹੀਂ ਨਿਕਲੇ, ਸਿੱਖਾਂ 'ਚੋਂ ਹਿੰਦੂ ਨਿਕਲੇ ਨੇ, ਪਾੜ ਕੇ ਅੱਡ ਕੀਤੇ ਨੇ। ਬਲਕਿ ਇਹ ਗੁਰਬਾਣੀ ਦੀ ਪੰਕਤੀ ਪਈ ਹੈ ਕਬੀਰ ਸਾਹਿਬ ਦੀ, ਉਹ ਕਹਿੰਦੇ, "ਪਾਹਨ ਬੇਰੀ ਪ੍ਰਿਥਮੀ ਪੰਡਤ ਪਾੜੀ ਬਾਟ।" ਪੰਡਤ ਨੇ ਬਾਟ ਪਾੜੀ ਹੈ। ਬਾਟ ਕਹਿੰਦੇ ਨੇ ਰਾਸਤੇ ਨੂੰ, ਮਾਰਗ ਨੂੰ। ਸਿੱਖਾਂ ਦਾ ਤੇ ਹਿੰਦੂਆਂ ਦਾ ਮਾਰਗ ਇੱਕੋ ਸੀ। ਜਿਹੜੇ ਧਰਮ ਤੋਂ ਭਗੌੜੇ ਹੋ ਗਏ, ਉਹਨਾਂ ਨੂੰ ਹਿੰਦੂ ਕਿਹਾ ਗਿਆ। ਜਿਹੜੇ ਸੱਚ ਤੋਂ ਭਗੌੜੇ ਹੋ ਗਏ ਨਾ, ਉਹਨਾਂ ਨੂੰ ਹਿੰਦੂ ਕਿਹਾ ਜਾਂਦਾ। ਇਹਨਾਂ ਨੇ ਮਾਰਗ ਪਾੜ ਲਿਆ, ਅੱਡ ਕਰ ਲਿਆ ਰਾਹ, ਫਿਰ ਸਿੱਖਾਂ 'ਚੋਂ ਹਿੰਦੂ ਨਿਕਲੇ ਨੇ। ਸਿੱਖਾਂ ਦਾ ਧਰਮ ਆਦਿ ਧਰਮ ਹੈ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦਿ ਸੱਚ ਕਿਹਾ ਇਹਨੂੰ। ਆਦਿ ਹੁੰਦਾ ਮੁੱਢ, ਸਭ ਤੋਂ ਪਹਿਲਾਂ। ਹੁਕਮ ਹੈ ਇਹ। ਹੁਕਮੈ ਹੀ ਤੇ ਸਭ ਜਗ ਉਪਜਿਆ, ਹੁਕਮੈ ਮਾਹਿ ਸਮਾਵੈਂਗੇ। ਜੋ ਕੁਛ ਦੀਂਹਦਾ ਸਾਰਾ ਕੁਛ ਹੁਕਮ 'ਚੋਂ ਪੈਦਾ ਹੋਇਆ। ਤੇ ਪੰਡਤਾਂ ਨੇ ਇਸ ਹੁਕਮ ਰੂਪੀ ਧਰਮ ਤੋਂ ਬਾਟ ਪਾੜ ਕੇ ਅੱਡ ਕੀਤੀ ਹੈ। ਪਾਹਨ ਕਹਿੰਦੇ ਨੇ ਪੱਥਰ ਨੂੰ, ਬੇੜੀ ਕਹਿੰਦੇ ਨੇ ਬੋਟ ਨੂੰ, ਕਿਸ਼ਤੀ ਨੂੰ। ਤਰਨ ਵਾਸਤੇ ਨਾ ਭਵ ਸਾਗਰ, ਇਹਨੂੰ ਭਵ ਸਾਗਰ ਕਹਿੰਦੇ ਨੇ। ਭਵ ਸਾਗਰ ਤਰਨ ਵਾਸਤੇ ਬੋਟ, ਕਿਸ਼ਤੀ ਦਾ ਸਹਾਰਾ ਲੈਣਾ ਸੀ, ਉਹ ਪੱਥਰ ਬਣਾਇਆ ਇਹਨਾਂ ਨੇ। ਕਬੀਰ ਸਾਹਿਬ ਕਹਿੰਦੇ ਨੇ, "ਕਬੀਰ ਪਾਹਨ ਪਰਮੇਸ਼ਰ ਕੀਆ।" ਪਾਹਨ ਨੂੰ ਪਰਮੇਸ਼ਰ ਬਣਾ ਲਿਆ। ਤਾਂ ਭਗਤ ਨਾਮਦੇਵ ਜੀ ਅੰਨ੍ਹਾ ਕਹਿੰਦੇ ਨੇ, ਹਿੰਦੂ ਅੰਨ੍ਹਾ। ਉਹ ਕਹਿੰਦੇ, ਸ੍ਰਿਸ਼ਟੀ ਤਾਂ ਰਾਮ ਨੇ ਬਣਾਈ ਹੈ, ਸਾਧੋ ਰਚਨਾ ਰਾਮ ਬਣਾਈ। ਤੁਸੀਂ ਰਚਨਾ 'ਚੋਂ ਇੱਕ ਪੱਥਰ ਚੱਕ ਕੇ ਰਾਮ ਨੂੰ ਲੱਗੇ ਹੋਏ ਬਣਾਉਣ। ਉਹ ਪਰਮੇਸ਼ਰ ਨੇ ਤੁਹਾਨੂੰ ਬਣਾਇਆ ਕਿ ਤੁਸੀਂ ਪਰਮੇਸ਼ਰ ਨੂੰ ਬਣਾ ਰਹੇ ਹੋ? ਉਹ ਪਰਮੇਸ਼ਰ ਨੂੰ ਬਣਾ ਰਹੇ ਨੇ, ਪਰਮੇਸ਼ਰ ਦੀਆਂ ਮੂਰਤੀਆਂ। ਤਾਂ ਇਹਨਾਂ ਨੂੰ ਅੰਨ੍ਹਾ ਕਿਹਾ ਸੀ। ਸਿੱਖ ਵੀ ਕਈ ਪਿੱਛੇ ਲੱਗ ਕੇ 21ਵੀਂ ਸਦੀ ਦਾ ਧਰਮ ਦੱਸਦੇ ਨੇ, ਕਹਿੰਦੇ 21ਵੀਂ ਸਦੀ ਦਾ ਧਰਮ ਹੈ। ਮੱਤ ਮਾਰੀ ਗਈ, ਜਾਂ ਤਾਂ ਅੰਨ੍ਹੇ ਹੋ ਤੁਸੀਂ, ਦੀਂਹਦਾ ਨਹੀਂ ਤੁਹਾਨੂੰ ਵੀ ਕੀ ਲਿਖਿਆ ਹੋਇਆ, ਕੀ ਨਹੀਂ ਲਿਖਿਆ ਹੋਇਆ, ਤੇ ਜਾਂ ਫਿਰ ਗੋਡਿਆਂ ਦੇ ਵਿੱਚ ਲੰਗਰ ਵਾਲੀ ਮੂੰਗੀ ਉਤਰ ਆਈ, ਤੁਹਾਡੇ 'ਚ ਖੜ੍ਹੇ ਹੋ ਕੇ ਸੱਚ ਬੋਲਣ ਦੀ ਹਿੰਮਤ ਨਹੀਂ ਰਹੀ। ਗੁਰਬਾਣੀ ਤਾਂ ਕੀ ਕਹਿੰਦੀ ਹੈ, ਤੁਸੀਂ ਕੀ ਕਰਦੇ ਹੋ? ਸਿੱਖਾਂ ਦਾ ਜੋ ਧਰਮ ਹੈ, ਆਦਿ ਧਰਮ ਹੈ। ਬਾਟ ਪਾੜ ਕੇ ਹਿੰਦੂਆਂ ਨੇ ਅੱਡ ਹੋਏ ਨੇ ਹਿੰਦੂ, ਬਾਟ ਪਾੜੀ ਹੈ ਉਹਨਾਂ ਨੇ। ਅੱਜ ਇਕੱਠੇ ਹੋਣਾ, ਸਿੱਖ ਬਣ ਜਾਣ। ਸਿੱਖੀ ਛੱਡ ਕੇ ਇਹ ਭਗੌੜੇ ਹੋਏ ਨੇ, ਸਿੱਖ ਥੋੜ੍ਹਾ ਭਗੌੜੇ ਹੋਏ ਨੇ।
ਇਹ ਨਹੀਂ ਕਹਿੰਦੇ ਵੀ ਅਸੀਂ ਦੋਏ ਅੱਖਾਂ ਆਪਣੀਆਂ ਖੋਲ੍ਹ ਕੇ ਸਿੱਖ ਬਣ ਜਾਈਏ। ਸਿੱਖਾਂ ਨੂੰ ਕਹਿੰਦੇ ਨੇ, ਕਹਿੰਦੇ ਤੁਸੀਂ ਆਪਣੀਆਂ ਅੱਖਾਂ ਭੰਨ ਲਓ, ਤੁਸੀਂ ਵੀ ਹਿੰਦੂ ਹੋ ਜਾਓ, ਅੰਨ੍ਹੇ ਹੋ ਜਾਓ ਤੁਸੀਂ ਵੀ। ਸਿੱਖਾਂ ਦਾ ਧਰਮ ਆਦਿ ਧਰਮ ਹੈ। ਕਬੀਰ ਸਾਹਿਬ ਦੀ ਪੰਕਤੀ ਦੇਖੋ ਪੜ੍ਹ ਕੇ ਕੀ ਕਹਿੰਦੀ ਹੈ। ਵੇਦ ਕੀ ਪੁੱਤਰੀ ਸਿਮਰਤੀ ਭਾਈ, ਸੰਕਟ ਜੇਵਰੀ ਲਹਿ ਆਈ। ਐਸੇ ਸੰਗਲ ਨਾਲ ਬੰਨ੍ਹੇ ਨੇ, ਕੋਈ ਨਹੀਂ ਛੁੱਟ ਰਿਹਾ ਇਹਨਾਂ ਚੋਂ। ਜਦੋਂ ਵੇਦ ਛੱਡਤਾ, ਸਿਮਰਤ ਸ਼ਾਸਤਰ ਲਿਖ ਲਏ। ਸਿਮਰਤ ਸ਼ਾਸਤਰਾਂ ਦੇ ਵਿੱਚ ਕੀ ਲਿਖਿਆ? ਕੂੜ ਕਬਾੜ ਲਿਖਿਆ, ਝੂਠ ਲਿਖਿਆ। ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ। ਕੂੜ, ਝੂਠੀਆਂ ਗੱਲਾਂ, ਹੋਛੀਆਂ ਗੱਲਾਂ ਲਿਖੀਆਂ ਹੋਈਆਂ ਨੇ। ਬਾਟ ਪਾੜ ਕੇ ਜਿਹੜਾ ਕੁਛ ਲਿਖਿਆ ਨਾ ਇਹਨਾਂ ਨੇ, ਉਹ ਆਹ ਲਿਖਿਆ ਪੰਡਤਾਂ ਨੇ। ਤਾਂ ਤਾਂ ਗੁਰਬਾਣੀ ਨੇ ਵਾਰ-ਵਾਰ ਟਾਰਗੇਟ ਕੀਤੇ ਨੇ। ਝੂਠ ਨਾ ਬੋਲ ਪਾਂਡੇ ਸੱਚ ਕਹੀਐ। ਉਹ ਪੰਡਤੋ, ਤੁਸੀਂ ਸੱਚ ਕਿਉਂ ਨਹੀਂ ਦੱਸਦੇ? ਝੂਠ ਬੋਲਦੇ ਹੋ। ਅੱਜ ਇੱਕ ਆਹ ਨਵਾਂ ਝੂਠ ਘੜ ਲਿਆ। ਆਖੇ ਜੀ ਸਿੱਖ ਹਿੰਦੂਆਂ ਚੋਂ ਨਿਕਲੇ ਨੇ। ਸਿੱਖ ਨਹੀਂ ਹਿੰਦੂਆਂ ਚੋਂ ਨਿਕਲੇ ਹੈਗੇ। ਸਿੱਖਾਂ ਦਾ ਆਦਿ ਧਰਮ ਹੈ, ਵੇਦ ਧਰਮ ਹੈ ਸਿੱਖਾਂ ਦਾ। ਤੁਸੀਂ ਵੇਦ ਚੋਂ ਬਾਟ ਪਾੜੀ ਹੈ। ਵੇਦ ਦਾ ਅਰਥ ਹੁੰਦਾ ਗਿਆਨ। ਗੁਰ ਦਾ ਅਰਥ ਹੁੰਦਾ ਗਿਆਨ। ਗੁਰ ਮੇਰਾ ਗਿਆਨ। ਗੁਰ ਦਾ ਅਰਥ ਕੀ ਹੁੰਦਾ? ਗਿਆਨ। ਵੇਦ ਦਾ ਅਰਥ ਕੀ ਹੁੰਦਾ? ਗਿਆਨ। ਚਾਹੇ ਇਹਨੂੰ ਗੁਰਬਾਣੀ ਕਹੋ, ਚਾਹੇ ਇਹਨੂੰ ਵੇਦ ਬਾਣੀ ਕਹੋ, ਗੱਲ ਇੱਕੋ ਹੀ ਹੈ। ਪਾਣੀ ਨੂੰ ਪਾਣੀ ਕਹਿ ਲਓ, ਜਲ ਕਹਿ ਲਓ, ਨੀਰ ਕਹਿ ਲਓ, ਵਾਟਰ ਕਹਿ ਲਓ, ਅਰਥ ਤਾਂ ਇੱਕੋ ਹੀ ਹੈ। ਐਵੇਂ ਇਹਦਾ ਅਰਥ ਇੱਕ ਹੈ। ਗੁਰ ਦਾ ਅਰਥ ਵੀ ਗਿਆਨ ਹੈ, ਵੇਦ ਦਾ ਅਰਥ ਵੀ ਗਿਆਨ ਹੈ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲਰਾਮ ਜੀਓ। ਵੇਦ ਧਰਮ ਨੂੰ ਦ੍ਰਿੜੋ ਕਿਹਨਾਂ ਨੂੰ ਕਿਹਾ ਸੀ? ਜਿਹੜੇ ਬਾਟ ਪਾੜ ਕੇ ਅੱਡ ਹੋਏ ਸੀ, ਉਹਨਾਂ ਨੂੰ ਕਿਹਾ ਸੀ। ਉਹ ਅੱਜ ਸਿੱਖਾਂ ਨੂੰ ਕਹਿੰਦੇ ਨੇ, ਕਹਿੰਦੇ ਤੁਸੀਂ ਇਹਨੂੰ ਛੱਡ ਦਿਓ, ਤੁਸੀਂ ਵੀ ਹਿੰਦੂਆਂ 'ਚ ਹੀ ਆ ਜਾਓ, ਤੁਸੀਂ ਵੀ ਰਲ ਜਾਓ, ਇੱਕੋ ਹੀ ਆ ਆਪਾਂ। ਐਡੇ ਤੁਸੀਂ ਸਿਆਣੇ, ਮੱਤਾਂ ਦਓਗੇ ਤੁਸੀਂ। ਤੁਹਾਨੂੰ ਉਹ ਕਿਹਾ ਸੀ, ਵੇਦੋਂ ਮੇ ਨਾਮ ਉੱਤਮ, ਸੋ ਸੁਣੈ ਨਾਹੀ ਫਿਰੈ ਜੋ ਬੇਤਾਲਿਆ। ਆ ਬਿਨ ਬੇਤਾਲੇ ਹੋਏ ਫਿਰਦੇ ਹੋ, ਤਾਲ ਨਾਲ ਤਾਲ ਨਹੀਂ ਮਿਲਦੀ। ਵੇਦ ਛੱਡਿਆ ਹੋਇਆ, ਵੇਦ ਨੂੰ ਫੜੋ। ਤੁਮ ਤੋ ਜਾਚੋ ਭੂਪਤ ਰਾਜੇ, ਹਰ ਸੋ ਮੋਰ ਧਿਆਨਾ। ਸਾਡਾ ਜਿਹੜਾ ਟਾਰਗੇਟ ਹੈ ਉਹ ਹਰੀ ਹੈ। ਹਰੀ 'ਚ ਧਿਆਨ ਰੱਖਦੇ ਨੇ ਸਿੱਖ। ਤੁਸੀਂ ਲੱਗ ਜਾਓ ਰੱਖਣ, ਤੁਸੀਂ ਰਾਜਿਆਂ ਦੇ ਜਾਚਕ ਹੋਏ ਫਿਰਦੇ ਹੋ। ਜੋ ਰਾਜੇ ਨੇ ਲਿਖਾਤਾ, ਉਹੀ ਚੱਕ ਕੇ ਪੜ੍ਹਿਆ ਤੇ ਅੱਗੇ ਸੁਣਾਤਾ। ਐਵੇਂ ਥੋੜ੍ਹਾ ਛੱਡਤਾ। ਪੰਡਤ ਮੁੱਲਾ ਜੋ ਲਿਖ ਦੀਆ, ਛਾੜ ਦੀਏ, ਹਮ ਕਛੂ ਨਾ ਲੀਆ। ਤੁਹਾਡਾ ਤਾਂ ਦਿੱਤਾ ਹੋਇਆ ਜੋ ਦਿੱਤਾ ਲੈ ਨਹੀਂ ਸਕਦਾ ਸਿੱਖ। ਜਿਹੜਾ ਤੁਹਾਡਾ ਪੜ੍ਹਦਾ ਹੈ ਉਹ ਸਿੱਖ ਹੈਗਾ ਹੀ ਨਹੀਂ। ਉਹ ਸਹੀ ਕਹਿੰਦੇ ਨੇ, ਕੇਸਾਧਾਰੀ ਹਿੰਦੂ ਆ ਉਹ। ਜਿਹੜੇ 21ਵੀਂ ਸਦੀ ਦਾ ਧਰਮ ਦੱਸਦੇ ਨੇ, ਹਿੰਦੂ ਨੇ ਸਾਰੇ। ਅਸੀਂ ਇਹਨਾਂ ਦਾ ਕੁਛ ਨਹੀਂ ਲਿਆ, ਨਾ ਸਾਨੂੰ ਜ਼ਰੂਰਤ ਹੈ, ਜ਼ਰੂਰਤ ਵੀ ਹੈ ਨਹੀਂ ਸਾਨੂੰ। ਸਾਡੇ ਕੋਲ ਗੁਰ ਕੀ ਮੱਤ ਹੈਗੀ ਹੈ, ਗੁਰ ਕੀ ਮੱਤ ਹੈ। ਤੇ ਇਹਨਾਂ ਵਾਲੀ ਕੀ ਹੈ? ਇਹਨਾਂ ਵਾਲੀ ਸਨਾਤਨ ਕੀ ਮੱਤ ਹੈ।
ਕਿੱਥੇ ਗੁਰੂ, ਕਿੱਥੇ ਇੱਕ ਆਮ ਬੰਦਾ, ਦੋਨਾਂ 'ਚ ਫਰਕ ਹੀ ਨਹੀਂ ਕੋਈ। ਆਖੇ ਜੀ ਇੱਕੋ ਹੀ ਹੈ। ਕਿਵੇਂ ਇੱਕ ਹੋ ਗਏ? ਜਿਹੜੇ ਇੱਕੋ ਕਹਿੰਦੇ ਨੇ, ਦੋਏ ਧਰਮ ਇੱਕੋ ਨੇ, ਉਹਨਾਂ ਦਾ ਫਿਰ ਗੁਰੂ ਸਨਾਤਨ ਹੋਣਾ, ਤਾਂ ਹੀ ਇੱਕ ਹੋਊਗੀ। ਇੱਕ ਪਾਸੇ ਗੁਰ ਕੀ ਮੱਤ ਹੈ, ਇੱਕ ਪਾਸੇ ਸਨਾਤਨ ਕੀ ਮੱਤ ਹੈ। ਫਿਰ ਇਹਦਾ ਜਾਂ ਤਾਂ ਦੋਏ ਇੱਕ ਹੋਣਗੇ ਤਾਂ ਇੱਕ ਹੋਊਗਾ, ਦੋਨਾਂ ਦੀ ਮੱਤ ਇੱਕ ਕਿਵੇਂ ਹੋ ਜੂਗੀ? ਇੱਕ ਪਾਸੇ ਸਨਾਤਨ ਹੈ ਬ੍ਰਹਮਾ ਦਾ ਚੇਲਾ, ਇੱਕ ਪਾਸੇ ਗੁਰੂ ਹੈ ਪਰਮੇਸ਼ਰ। ਵੇਦ ਤੋਂ ਪੜ੍ਹਨ ਪਹਿਲਾਂ ਧਰਮ ਕੀ ਹੁੰਦਾ, ਪਹਿਲਾਂ ਸਿੱਖ ਲੈਣ ਕਿਸੇ ਤੋਂ, ਫਿਰ ਗੱਲਾਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।